ਬਾਈ ਜੀ, ਲਖਵੀਰ ਸਿੰਘ ਆ, ਪਿੰਡ ਪਤੋਹੀ ਵਾਲਾ।
ਕੀ ਗੱਲ ਹੋਈ ਹੈ?
ਗੱਲ ਜੀ, ਮੰਤਰੀ ਸਾਹਿਬ ਆਏ ਆ, ਸਾਰੀ ਗਰੀਬਾਂ ਦੀ ਸਾਰੀ ਸਮੱਸਿਆ ਪੁੱਛ ਕੇ ਗਏ ਆ ਤੇ ਹੱਲ ਵੀ ਕਰੀ ਹੈ ਜੀ ਉਹਨਾਂ ਨੇ। ਹਾਂਜੀ, ਕਰਦੇ ਵੀ ਆ, ਬਹੁਤ ਵਧੀਆ ਮੰਤਰੀ ਆ ਜੀ। ਜਿਵੇਂ ਮਰਜ਼ੀ ਭੈਣਾਂ ਮਿਲੀ ਜਾਣ, ਭਰਾ ਮਿਲੀ ਜਾਣ, ਗੱਲਬਾਤ ਸੁਣਦੇ ਆ ਜੀ ਖੜ ਕੇ। ਬਹੁਤ ਵਧੀਆ ਮੰਤਰੀ ਹੈ ਜੀ। ਸਰਕਾਰ ਵੀ ਬਹੁਤ ਵਧੀਆ ਜੀ, ਸਾਰੀ ਸਮੱਸਿਆ ਦੀ ਹੱਲ ਹੁੰਦੀ ਹੈ ਜੀ। ਹਾਂ।
ਤੁਹਾਡੇ ਪਿੰਡ ਦੀ ਵੱਡੀ ਨਸ਼ਿਆਂ ਦੀ ਸਮੱਸਿਆ ਸੀਗੀ, ਹੱਲ ਹੋਈ ਹੈ?
ਸਮੱਸਿਆ ਦੀ ਜੀ ਬਹੁਤ ਜ਼ਿਆਦਾ ਘਟ ਰਹੀ ਹੈ ਜੀ।
ਘਟ ਰਹੀ ਹੈ ਜੀ।
ਘਟ ਰਹੀ ਹੈ ਜੀ।
ਵੀ ਉਵੇਂ ਵੱਧ ਨਹੀਂ ਰਹੀ ਜਿਵੇਂ ਅੱਗੇ ਪਹਿਲਾਂ ਵਧੀ ਜਾਂਦੀ ਸੀਗੀ। ਉਹ ਕੋਈ ਕੰਟਰੋਲ ਚੱਲ ਰਿਹਾ ਜੀ ਹੁਣ ਇਸ ਟਾਈਮ ਵਧੀਆ। ਕੋਈ ਚਿੱਟੇ ਚੁੱਟਿਆਂ ਦਾ ਕੋਈ ਵੀ ਉਹ ਸਿਸਟਮ ਹੀ ਨਹੀਂ ਪਿੰਡ 'ਚ।
ਗੋਲੀਆਂ ਵੀ ਬੰਦ ਕਰੋ, ਸਭ ਕੁਝ ਹੋਣਾ ਚਾਹੀਦਾ। ਜਿਹੜੀਆਂ ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਭੈਣਾਂ ਦੇ ਭਰਾ ਮਰੀ ਜਾਂਦੇ ਆ, ਜਨਾਨੀਆਂ ਦੇ ਬੰਦੇ ਮਰੀ ਜਾਂਦੇ ਆ, ਉਹ ਬੰਦ ਹੋਣਾ ਚਾਹੀਦਾ।
ਸਰਕਾਰ ਤੁਹਾਡੇ ਦੁਆਰ ਅੱਜ ਮੰਤਰੀ ਆਪ ਆਏ ਸੀ, ਅਧਿਕਾਰੀਆਂ ਨੂੰ ਲੈ ਕੇ ਆਏ ਸੀ, ਕੀ ਕਹਿੰਦੇ ਉਹ?
ਕਈ ਤਾਂ ਜੀ ਬਹੁਤ ਕੁਝ ਜਾਂਦੇ ਆ। ਹੈਂ, ਸਾਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਆਖੇ ਸੀ, ਤਿੰਨ ਤਿੰਨ ਮਰਲੇ ਸਾਨੂੰ ਮਿਲੇ ਆ। ਪੰਜ ਪੰਜ ਮਰਲਿਆਂ ਦੇ ਆਏ ਸੀ, ਆਂਦੇ ਹੁਣ ਤਿੰਨ ਤਿੰਨ ਮਰਲਿਆਂ ਦੇ ਸਾਨੂੰ ਪਲਾਟ ਦਿੱਤੇ ਆ ਜੀ।
ਤਿੰਨ ਤਿੰਨ ਛੱਡਤੇ, ਉਹ ਤਿੰਨ ਤਿੰਨ ਮਰਲਿਆਂ ਨੂੰ ਕੀ ਕਰੀਏ? ਹੈਂ, ਤੇ ਜਿਵੇਂ ਤਿੰਨ ਮਰਲੇ ਮਿਲੇ ਮਰਲੇ ਜੀ।
ਲਗਾਤਾਰ ਇੱਕ ਸਾਨੂੰ ਜੀ ਲਗਾਤਾਰ ਕੰਮ ਮਿਲਣਾ ਚਾਹੀਦਾ, ਸਾਧਨ ਮਿਲਣਾ ਚਾਹੀਦਾ ਸਾਨੂੰ ਵੀ ਬਜ਼ੁਰਗਾਂ ਨੇ ਇੰਨੀ ਵਾਰ ਤੁਰ ਕੇ ਜਾਇਆ ਨਹੀਂ ਜਾਂਦਾ, ਟਾਈਮ ਤੇ ਹਾਜ਼ਰੀ ਦੇ ਟਾਈਮ ਤੇ ਸਾਡੇ ਤੋਂ ਪਹੁੰਚਿਆ ਨਹੀਂ ਜਾਂਦਾ।
ਮੋੜ ਦਿੰਦੇ ਅਗਲੇ।
ਉੱਥੋਂ ਮੋੜ ਦਿੰਦੇ।
ਜੇ ਮੋੜ ਦਿੰਦੇ ਵੀ ਤੁਸੀਂ ਹਾਜ਼ਰੀ ਤੋਂ ਮਗਰੋਂ ਆਈ ਹੋ।
ਨਹੀਂ ਤਾਂ ਤੇਰੇ ਮਰਲੇ ਕਿਹੜਾ ਪਲਾਟ ਹੈਗਾ?
ਹਾਂਜੀ, ਹਾਂਜੀ।
ਹਾਂ, ਪੰਜ ਮਰਲੇ ਪੂਰੇ ਹੁੰਦੇ ਹੀ ਆ।
ਡਿੱਗੀਆਂ ਪਈਆਂ।
ਹਾਂ।
ਆਏ ਕਿਹੜਾ ਮੰਨਦੇ ਜ਼ਰੂਰ ਪਰ ਅਸੀਂ ਉਹਦੀ ਮੰਨਾਂਗੇ ਜਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ।
ਘਰਾਂ 'ਚ ਕੱਖ ਨੀਗਾ। ਸਹੀ ਗੱਲ ਹੈ।
ਸਾਡੀ ਹਜੇ ਕੋਈ ਮੰਗ ਨਹੀਂ ਪੂਰੀ ਹੋਈ। ਇੰਨੇ ਸਾਲਾਂ ਦੇ ਵਿੱਚ ਸਾਨੂੰ ਕੁਝ ਵੀ ਨਹੀਂ ਮਿਲਿਆ ਜੀ।
ਅੱਜ ਜਦੋਂ ਜੀ 17 ਏਕੜ ਦਾ ਕਾਨੂੰਨ ਲਾਗੂ ਹੋ ਗਿਆ, ਸਾਡੀ ਸਮੱਸਿਆ ਤਾਂ ਉਦੋਂ ਹੱਲ ਹੋਊਗੀ। ਠੀਕ ਹੈ ਜੀ, ਜਦੋਂ ਹੋਊਗਾ ਜੀ। ਹੁਣ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਉਹ ਦਿੱਤਾ ਵੀ ਹੈ ਉਹਨਾਂ ਨੂੰ ਮੰਗ ਪੱਤਰ, ਸਰਕਾਰਾਂ ਦੀ ਵੀ ਗੌਰ ਕਰਾਂਗੇ।
ਵੀ ਕਿਹਨੂੰ ਨਹੀਂ ਮਿਲੇ, ਉਹਨਾਂ ਨੂੰ ਵੀ ਸਾਰਿਆਂ ਨੂੰ ਦੇਣ ਪਲਾਟ। ਕਹਦੇ ਵੀ ਸਾਡੇ ਸਹੀ ਗੱਲ ਆ ਵੀ ਕਿਹਨਾਂ ਕੋਲ ਹੈ ਹੀ ਨਹੀਂ, ਹੁਣ ਤਾਂ ਬੈਠੇ ਆ ਝੂਠ।
ਜਿੰਨਾ ਦਿੱਤਾ ਨਹੀਂ ਉਹ ਬੈਠੇ ਆ, ਕਿਸੇ ਦੋ ਦੋ ਤੇ ਤਿੰਨ ਤੇ, ਕਿਸੇ ਕੋਈ ਜਮੀ ਥਾਂ 'ਚ ਬੈਠੇ ਨਾ।
ਇਹ ਚਾਰ ਕੇ ਜੀ ਉਹਨੇ ਇੱਕ ਇੱਕ ਦਿੱਤਾ ਹੈ। ਸਾਡੇ ਚਾਰ ਪੰਜ ਹੀ ਆ ਤੇ ਇੱਕ ਵੀ ਤਾਂ ਮੇਰੇ ਨੂੰਹ ਹੈ, ਨਿੱਕੇ ਨਿੱਕੇ ਬੱਚੇ ਆ ਉਹਦੇ ਤੇ ਮੇਰੇ ਪੁੱਤ ਮੁੱਕਿਆ, ਕੱਖ ਵੀ ਦਿੱਤਾ ਉਹਨੂੰ, ਪਿਲਸਣ ਨਹੀਂ ਵੱਜੀ ਉਹਦੀ।
ਇਹਨਾਂ ਦੀ 2500 ਇਹਨਾਂ ਨੇ ਮੰਗ ਕੀਤੀ ਸੀ ਪੈਨਸ਼ਨ ਮਿਲੂਗੀ, ਉਹੀ 1500 ਪੈਨਸ਼ਨ ਆਈ ਜਾਂਦੀ ਹੈ। 1000 ਰੁਪਇਆ ਇਹਨਾਂ ਨੇ ਕਿਹਾ ਸੀ ਰਸੋਈ ਖਰਚਾ ਦੇਵਾਂਗੇ, ਕੋਈ ਸਾਨੂੰ ਕੁਝ ਵੀ ਨਹੀਂ ਆਇਆ। ਕਹਿੰਦੇ ਆਹ ਪ੍ਰੂਫ ਬਣਾ ਲਓ ਵੀ ਤੁਹਾਨੂੰ ਆਹ ਪ੍ਰੂਫਾਂ ਤੇ ਤੁਹਾਨੂੰ 1000 ਰੁਪਇਆ ਚੁੱਲ੍ਹਾ ਖਰਚਾ ਆਇਆ ਕਰੂਗਾ ਬੁੜੀਆਂ ਨੂੰ, ਉਹ ਵੀ ਨਹੀਂ ਮਿਲਿਆ ਇਹਨਾਂ ਨੂੰ। 2500 ਪੈਨਸ਼ਨ ਆਖੀ ਸੀ, ਉਹ ਵੀ ਨਹੀਂ ਇਹਨਾਂ ਨੇ ਪੂਰੀ ਕੀਤੀ, ਉਹੀ 1500 ਆਈ ਜਾਂਦੀ, ਉਹ ਵੀ ਪੂਰੇ ਦਿਨ ਤੇ ਨਹੀਂ ਆਉਂਦੀ, ਕਦੇ 16 ਨੂੰ ਆ ਗਈ, ਕਦੇ 17 ਨੂੰ ਆ ਗਈ।
ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ, ਤੁਸੀਂ ਕਹਿ ਰਹੇ ਹੋ ਉਹ ਪੂਰੇ ਨਹੀਂ ਹੋ ਪਾਏ।
ਕੁਝ ਵੀ ਨਹੀਂ ਹੋਇਆ ਜੀ, ਸਾਡਾ ਤਾਂ ਅੱਜ ਤੱਕ ਕੱਖ ਵੀ ਨਹੀਂ ਹੋਇਆ, ਕਿਸੇ ਨੇ ਪੂਰਾ ਨਹੀਂ
ਮਿਲਿਆ। ਗੈਸ ਚੁੱਲ੍ਹੇ ਵੀ ਕਿਸੇ ਨੂੰ ਮਿਲੇ ਆ? ਪੂਰੇ ਮਿਲੇ ਨਹੀਂ, ਉਹ ਵੀ ਸਾਡੇ ਇੱਥੇ ਪਿੰਡ 'ਚ ਨਹੀਂ ਮਿਲੇ ਗੈਸ ਚੁੱਲ੍ਹੇ ਵੀ।
ਜੀ ਅੱਜ ਜੀ ਜੋ ਵੀ ਪੰਜਾਬ ਸਰਕਾਰ ਚੱਲ ਰਹੀ ਹੈ, ਸੀਐਮ ਮਾਨ ਸਾਹਿਬ ਨੇ ਬਹੁਤ ਵਧੀਆ ਜੋ ਵੀ ਇਹ ਕੰਮ ਸਹੀ ਕਰੀ ਜਾਂਦਾ ਇਸ ਟਾਈਮ। ਐਸੀ ਭਾਈਚਾਰੇ ਨੂੰ ਬਹੁਤ ਸਹੂਲਤਾਂ ਦੇ ਰਿਹਾ ਹੁਣ, ਠੀਕ ਹੈ। ਵਧੀਆ ਕੰਮ ਚੱਲ ਰਿਹਾ, ਕੋਈ ਨਸ਼ੇ ਪੱਤੇ ਤੋਂ ਅੱਗੇ ਬਹੁਤ ਰੋਕ ਹੈ। ਸਾਡੇ ਪਿੰਡ ਦੇ ਵਿੱਚ ਵੀ ਪਹਿਲਾਂ ਬਹੁਤ ਨਸ਼ਾ ਸੀ, ਇਸ ਟਾਈਮ ਪੂਰੀ ਫੁੱਲ ਰੋਕ ਹੈ। ਤੇ ਬਾਕੀ ਸਿਰੇ ਜੋ ਵੀ ਪਲਾਟ ਪਲੂਟ ਆ, ਪਲਾਟਾਂ ਦਾ ਕੰਮ ਤਾਂ ਪਹਿਲਾਂ ਵੀ ਲਗਾ ਸਰਕਾਰਾਂ ਤੋਂ ਵੀ ਚੱਲਦਾ ਆਇਆ, ਠੀਕ ਹੈ। ਹੁਣ ਇਸ ਟਾਈਮ ਸੋਸ਼ਲ ਮੀਡੀਆ ਦਾ ਜ਼ਮਾਨਾ, ਠੀਕ ਹੈ। ਇਹ ਤੋਂ 15 ਸਾਲ ਪਹਿਲਾਂ ਬੋਲੇ ਸੀਗੇ, ਕੋਈ ਅਕਾਲੀ ਦਲ ਦੀ ਖਿਲਾਫਤ ਨਹੀਂ ਕਰ ਰਿਹਾ ਸੀਗਾ, ਠੀਕ ਹੈ। ਤੇ ਅੱਜ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਹੁਣ ਇੱਧਰ ਸੀਐਮ ਮਾਨ ਸਾਹਿਬ ਨੇ, ਖੁੱਡੀਆਂ ਸਾਹਿਬ, ਮੰਤਰੀ ਸਾਹਿਬ ਨੇ ਕਹਿ ਕੇ ਵੀ ਚੱਲ ਐਂ ਕਰਕੇ ਭਾਈ ਵੰਡ ਦੋ ਪਲਾਟ, ਪੰਚਾਇਤ ਤੋਂ ਮਤਾ ਪਵਾ ਕੇ ਵੰਡ ਦੇ ਪਲਾਟ। ਹੁਣ ਕਈ ਤਾਂ ਐ ਵੀ ਨਹੀਂ ਹੁੰਦੇ ਵੀ ਸਾਰੇ ਪਿੰਡ ਦੇ ਰਾਜੀ ਵੀ ਨਹੀਂ ਹੁੰਦੇ, ਸਾਰੇ ਰਹਿ ਵੀ ਜਾਂਦੇ ਆ, ਸਾਰੇ ਰਾਜੀ ਨਹੀਂ ਹੁੰਦੇ ਪਿੰਡ ਦੇ, ਅੱਧੇ ਰਹਿ ਜਾਂਦੇ।
ਸਾਰੇ ਰਹਿ ਵੀ ਜਾਂਦੇ।
ਹੁਣ ਜਿਹੜੇ ਬੰਦੇ ਰਹਿ ਗਏ ਉਹ ਖਿਲਾਫਤ ਸਰਕਾਰ ਦੀ ਕਰਦੇ ਹੁੰਦੇ ਆ ਜੀ। ਬਸ ਇਹੀ ਵਿਚਾਰ।
ਕੀ ਆ ਤੇ ਮੈਂ ਪਿੰਡ 'ਚ ਕੰਮ ਕਰਦੀ, ਘਰ ਵਾਲਾ ਮੇਰੇ ਮੁੱਕਿਆ ਵਾ ਤੇ ਹੁਣ ਉਹਦੀ ਪੈਨਸ਼ਨ ਲਵਾਓ ਹੋਰ ਕਿਵੇਂ ਨਾ ਕਿਵੇਂ।
ਸਰਕਾਰ ਤੁਹਾਡੇ ਦੁਆਰ ਤੁਹਾਨੂੰ ਨਹੀਂ ਅੱਜ ਗੱਲਬਾਤ ਸੁਣੀ ਗਈ ਅਧਿਕਾਰੀਆਂ ਵੱਲੋਂ?
ਆਈ ਸੀ ਪੁੱਤ ਮੈਂ ਹੁਣ ਤੇ ਹੁਣ ਮੈਂ ਹਾਂ।
ਗੱਲਬਾਤ ਸੁਣੀ ਉਹਨਾਂ ਨੇ? ਕੀ ਕਹਿ ਕੇ ਗਏ ਆ?
ਬਣਾ ਦੇਣਗੇ ਆਂਦੇ ਆਖਿਆ ਉਹਨਾਂ ਨੇ। ਤੇ ਹੁਣ ਪਿੰਡ ਜਾ ਮੁੰਡਿਆਂ ਨੂੰ ਪਤਾ ਸੀ, ਸੱਤ ਘਰਾਂ ਦਾ ਕੰਮ ਕਰਦੀ ਤੇ ਮੁੰਡਾ ਭੱਜਿਆ ਫਿਰਦਾ।